ਹਿਸਾਬ ਨਾਲ ਪੰਜਾਬੀ ਮਜ਼ਦੂਰਾਂ ਦਾ ਬਾਈਕਾਟ ਹੋ ਰਿਹਾ।
ਜੀ।
ਕਿਤੇ ਵੀ ਜਦੋਂ ਤੁਸੀਂ 400-500 ਰੁਪਏ ਦੀ ਦਿਹਾੜੀ ਹੈ, ਤੁਸੀਂ 1000 ਰੁਪਏ ਦੀ ਮੰਗ ਕਰੋਗੇ, 500, 700 ਦੀ ਗੱਲ ਕਰੋਗੇ, ਤੇ ਤੁਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ, ਗੁਰਦੁਆਰਿਆਂ ਦੇ ਵਿੱਚ ਅਨਾਊਂਸਮੈਂਟਾਂ ਤੇ ਮਤੇ ਪੈਂਦੇ ਨਹੀਂ, ਬਾਈਕਾਟ ਹੁੰਦਾ ਨਹੀਂ? ਜਦੋਂ 3500 ਦੇ ਝੋਨੇ ਦਾ ਕਿੱਲੇ ਦਾ ਮੰਗਦੇ ਆ 5000 ਰੁਪਈਆ, ਉਦੋਂ ਅਨਾਊਂਸਮੈਂਟਾਂ ਹੁੰਦੀਆਂ, ਉਦੋਂ ਮਤੇ ਪੈਂਦੇ ਨਹੀਂ, ਉਦੋਂ ਬਾਈਕਾਟ ਮਜ਼ਦੂਰਾਂ ਦਾ ਹੁੰਦਾ ਨਹੀਂ? ਸੁਣਿਆ ਹੋਊ, ਤੁਸੀਂ ਪੰਜਾਬ 'ਚ ਹੀ ਰਹਿੰਦੇ। ਉੱਦਾਂ ਆਈਡੀਆ ਲਾਈਏ ਹੈ ਨਾ, ਮੈਂ 70-30 ਦੀ ਰੇਸ਼ੋ ਮੰਨਦਾ ਵੀ 30% ਜਿਹੜਾ 35% ਕਬਜ਼ਾ ਜਿਹੜਾ ਪੰਜਾਬ ਤੇ ਪ੍ਰਵਾਸੀ ਮਜ਼ਦੂਰਾਂ ਨੇ ਕਰ ਲਿਆ।
ਜੀ।
ਪਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਰੇਲਵੇ ਸਟੇਸ਼ਨ ਤੋਂ ਹਾਰ ਪਾ ਕੇ ਕੌਣ ਲਿਆਉਂਦਾ ਸੀ? ਇਹ ਉਹੀ ਲੋਕ ਆ ਵਿਰੋਧ ਕਰਦੇ ਜਿਹੜੇ ਹਾਰ ਪਾ ਕੇ ਉਹੀ ਲੈ ਕੇ ਆਉਂਦੇ ਆ। ਤੇ ਅੱਜ ਜਿਹੜਾ ਕਹਿੰਦੇ ਸੀ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ ਜਾਂ ਸੀਰੀ ਸਾਂਝੀ ਵਾਲਾ ਰਿਸ਼ਤਾ ਪੰਜਾਬ ਦੇ ਮਜ਼ਦੂਰ ਦੇ ਨਾਲ, ਇਹਨਾਂ ਨੇ ਲੋਕਾਂ ਨੇ ਇਹੀ ਸੋਚਿਆ ਸੀ ਨਾ ਵੀ ਪੰਜਾਬ ਦਾ ਮਜ਼ਦੂਰ ਆ ਜਿਹੜਾ ਮਿਹਨਤ ਜ਼ਿਆਦਾ ਮੰਗਦਾ ਹੈ।
ਜੀ।
ਪਰ ਜਿਵੇਂ ਕਹਿੰਦੇ ਨਾ ਵੀ ਜੇ ਕੋਈ ਆਪਦਾ ਹੋਵੇ ਤਾਂ ਫਿਰ ਵੀ ਮਾਰ ਕੇ ਛਾਵੇਂ ਸੁੱਟਦਾ। ਮਜ਼ਦੂਰ ਨੂੰ ਆਪਦੀ ਮਿਹਨਤ ਨਾ ਮਿਲਣ ਕਰਕੇ ਉਹਨਾਂ ਦੇ ਜਿਹੜੀ ਹੁਣ ਨਵੀਂ ਪੀੜ੍ਹੀ ਸੀਗੀ, ਨਵੇਂ ਬੱਚੇ ਸੀ, ਉਹ ਇਹ ਮਹਿਸੂਸ ਕਰ ਰਹੇ ਆ। ਮਹਿਸੂਸ ਕੀ ਕਰ ਰਹੇ ਆ ਵੀ ਉਹਨਾਂ ਨੂੰ ਇਹ ਪਤਾ, ਜਦੋਂ ਆਪਾਂ ਪਰਿਵਾਰ ਦੇ ਵਿੱਚ ਗੱਲ ਕਰਦੇ ਨਾ ਵੀ ਤੀਸਰੀ ਪੀੜ੍ਹੀ ਆ ਗਈ ਹੈ, ਪਰ ਉਹ ਜਿਹੜੇ ਹੁਣ ਵਾਲੇ ਸਾਡੇ ਬੱਚੇ ਪੜ੍ਹ ਕੇ ਉਹ ਮਹਿਸੂਸ ਕਰ ਰਹੇ ਵੀ ਤਿੰਨ ਪੀੜ੍ਹੀਆਂ ਦੇ ਵਿੱਚ ਸਾਡਾ ਪਰਿਵਾਰ ਆ ਜਿਹੜਾ 10 ਮਰਲਿਆਂ ਦਾ ਮਾਲਕ ਨਹੀਂ ਬਣ ਸਕਿਆ, ਆਪਦੀ ਜ਼ਮੀਨ ਜਾਇਦਾਦ ਦਾ ਮਾਲਕ 10 ਮਰਲੇ ਵੀ ਨਹੀਂ ਲੈ ਗਏ ਸਾਡੇ ਪਰਿਵਾਰ ਤੋਂ। ਉਹ ਵੀ ਇਹ ਸਮਝ ਚੁੱਕੇ ਆ ਵੀ ਜਿਹੜੀ ਕਿਸਾਨ ਦੀ ਕਮਾਈ ਹੈ 400 ਦੇ ਨਾਲ ਦਿਹਾੜੀ ਲਾ ਕੇ ਸਾਡੇ ਕੁਛ ਪੱਲੇ ਨਹੀਂ ਪੈਣਾ। ਉਹਨਾਂ ਨੇ ਫਿਰ ਕੀ ਕੀਤਾ, ਉਹ ਔਖੇ ਸੌਖੇ ਹੋ ਕੇ ਉਹਨਾਂ ਨੇ ਉਹਨਾਂ ਦੀ ਪੜ੍ਹਾਈ ਵੱਲ ਰੁਖ ਕਰ ਲਿਆ। ਤੁਸੀਂ ਵੇਖੋਗੇ ਬਹੁਤ ਵੱਡੀ ਤਾਦਾਦ ਦੇ ਵਿੱਚ ਐਸਸੀ ਭਾਈਚਾਰੇ, ਬੀਸੀ, ਓਬੀਸੀ ਦੇ, ਜਿਨ੍ਹਾਂ ਨੂੰ ਅਸੀਂ ਮਜ਼ਦੂਰ ਕਹਿੰਦੇ ਹਾਂ, ਅੱਜ ਵੀ ਉਹ ਬਹੁਤ ਪੜ੍ਹੇ ਲਿਖੇ ਆ। ਉਹ ਮੈਂ ਤਾਂ ਕਿਹਾ ਵੀ ਕੁੱਬੇ ਦੇ ਵੱਜੀ ਲੱਤ, ਇਹਨਾਂ ਦਾ ਕਰਿਆ ਹੋਇਆ ਵਿਰੋਧ ਐਸਸੀ, ਬੀਸੀ, ਓਬੀਸੀ ਜਿਹੜਾ ਮਜ਼ਦੂਰ ਭਾਈਚਾਰਾ ਉਹਨਾਂ ਦੇ ਰਾਸ ਆ ਗਿਆ। ਤੇ ਅੱਜ ਜਿਹੜਾ ਐਸਸੀ ਭਾਈਚਾਰਾ ਬਹੁਤ ਪੜ੍ਹਿਆ ਲਿਖਿਆ ਹੈ। ਜਿਹੜੇ ਦੇਸ਼ ਤੇ ਜਿਹੜੇ ਸੂਬੇ 'ਚ ਅਸੀਂ ਰਹਿੰਦੇ ਹਾਂ, ਉਹਦਾ ਸੰਵਿਧਾਨ ਆ ਜਿਹੜਾ ਉਹ ਦੱਸ ਰਿਹਾ।
ਜੀ।
ਸੰਵਿਧਾਨ ਦੇ ਮੁਤਾਬਕ ਪੰਜਾਬ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਅਪਰਾਧ, ਅਪਰਾਧ ਤਾਂ ਸਾਰੇ ਹੀ ਕਰਦੇ ਆ, ਪੰਜਾਬੀ ਵੀ ਕਰਦੇ ਹੀ ਹੈ। ਜਿਹੜੀ ਬਣਦੀ ਸਜ਼ਾ ਹੈ, ਉਹਨਾਂ ਨੂੰ ਦਿੱਤੀ ਜਾਵੇ। ਸਜ਼ਾ ਦੇ ਹੱਕਦਾਰ ਹੈ। ਕਿਸੇ ਇਨਸਾਨ ਨੂੰ, ਕਿਸੇ ਇੱਕ ਕੌਮ ਨੂੰ, ਕਿਸੇ ਜਾਂ ਇੱਕ ਧਰਮ ਨੂੰ ਤਾਂ ਸੰਵਿਧਾਨ ਇਜਾਜ਼ਤ ਹੀ ਨਹੀਂ ਦਿੰਦਾ। ਜਿਹੜੀ ਸਜ਼ਾ ਹੈ ਉਹ ਉਹਦੀ ਅਦਾਲਤ ਦੇਊਗੀ ਜਾਂ ਉਹਦੇ ਪਰਚਾ ਜਿਹੜਾ ਦਰਜ ਹੁੰਦਾ ਉਹਦੇ ਹਿਸਾਬ ਨਾਲ। ਇਹ ਅਦਾਲਤਾਂ ਦੇ ਕੰਮ ਹੈ, ਕਾਨੂੰਨ ਦਾ ਕੰਮ ਹੈ, ਇਹ ਲੋਕਾਂ ਦਾ ਕੰਮ ਥੋੜ੍ਹੋਂ ਹੈ ਵੀ ਕਿਸੇ ਨੂੰ ਸਜ਼ਾ ਦੇਣੀ ਜਾਂ ਕੋਈ ਕਰਨਾ।
ਯਾਨੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਨਿਊਜ਼ ਓਕੇ ਚੈਨਲ ਦੇ ਨਾਲ ਅਤੇ ਮੈਂ ਤੁਹਾਡੇ ਨਾਲ ਆਪਣਾ ਨਿਰਮਲ ਸਿੰਘ ਰਣਸਿੰਘਲਾ। ਅਤੇ ਅਸੀਂ ਅੱਜ ਜੋ ਕਿ ਨਾ ਅੱਜ ਆਪਣੇ ਪੰਜਾਬ ਦੇ ਵਿੱਚ ਇੱਕ ਚਲੰਤ ਮਸਲਾ ਚੱਲ ਰਿਹਾ ਹੈ ਕਿ ਬਿਹਾਰੀ ਜਿਹੜੇ ਆਪਣੇ ਮਜ਼ਦੂਰ ਆ, parvasi mazdur ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਰਹਿਣਾ ਚਾਹੀਦਾ ਜਾਂ ਨਹੀਂ, ਰੱਖਣਾ ਚਾਹੀਦਾ ਜਾਂ ਨਹੀਂ, ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਭਜਾ ਦੇਣਾ ਚਾਹੀਦਾ? ਪੰਜਾਬ ਬਚਾਓ ਤੇ ਭਈਏ ਭਜਾਓ ਦਾ ਨਾਅਰਾ ਲਾਇਆ ਜਾ ਰਿਹਾ ਹੈ ਜੀ। ਇਹ ਕਿੰਨਾ ਕੁ ਸਹੀ ਆ ਤੇ ਕਿੰਨਾ ਕੁ ਗਲਤ ਆ? ਅਸੀਂ ਇਹਨਾਂ ਦੇ ਵਾਸਤੇ ਅੱਜ ਬਾਈ ਗੁਰਚਰਨ ਸਿੰਘ ਰਾਜੂ ਪੱਤੋ ਜੀ ਨਾਲ ਅਸੀਂ ਉਹਨਾਂ ਦੇ ਜਿਹੜੇ ਵਿਚਾਰ ਆ ਉਹ ਸੁਣਾਂਗੇ, ਉਹਨਾਂ ਦੀ ਕੀ ਸੋਚ ਆ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਨਿਊਜ਼ ਓਕੇ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ, ਸਮੂਹ ਪਰਿਵਾਰ ਦਾ ਤੇ ਸਮੁੱਚੀ ਟੀਮ ਦਾ, ਜਾਣੀ ਕਿ ਮੇਰੇ ਵੱਲੋਂ ਗੁਰਚਰਨ ਸਿੰਘ ਰਾਜੂ ਐਨਜੀਓ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਚਲੰਤ ਮਸਲਾ ਚੱਲ ਰਿਹਾ ਜੀ ਕਿ ਭਈਏ ਭਜਾਓ ਤੇ ਪੰਜਾਬ ਬਚਾਓ। ਕੀ ਜੀ ਪੰਜਾਬ ਨੂੰ ਬਚਾਉਣ ਵਾਸਤੇ ਤੇ ਭਈਏ ਨੂੰ ਭਜਾਉਣ ਵਾਸਤੇ ਇਹਦੇ ਵਿੱਚ ਜੀ ਇਹ ਕਾਰਨ ਕਿਵੇਂ ਇਸ ਤਰ੍ਹਾਂ ਬਣ ਗਈ ਕਿ ਪੰਜਾਬੀਆਂ ਨੂੰ ਇਸ ਤਰ੍ਹਾਂ ਸੋਚਣਾ ਪੈ ਰਿਹਾ? ਕੀ ਇਹ ਸਾਰੇ ਪੰਜਾਬੀਆਂ ਦੀ ਮੰਗ ਆ ਜਾਂ ਕੁਝ ਕੁ ਤਬਕੇ ਦੀ ਮੰਗ ਆ ਜੀ? ਇਹਦੇ ਬਾਰੇ ਕੀ ਵਿਚਾਰ ਆ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜਿਹੜਾ ਪ੍ਰਵਾਸੀ ਮਜ਼ਦੂਰਾਂ ਦਾ ਮਸਲਾ ਹੈ ਨਾ ਪੰਜਾਬ ਬਚਾਓ ਤੇ ਭਈਏ, ਪੰਜਾਬ ਬਚਾਓ ਤੇ ਭਈਏ ਭਜਾਓ, ਬੜਾ ਹੀ ਗੰਭੀਰ ਮੁੱਦਾ ਹੈ ਨਾ।
ਜੀ, ਅੱਛਾ, ਹਾਂਜੀ, ਇਹ
ਵੀ ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਨਾ ਤਾਂ ਆਪਾਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਗੀਆਂ, ਨਾ ਤਾਂ ਆਪਾਂ ਜਿਹੜੇ ਵਿਰੋਧ ਕਰ ਰਹੇ ਆ ਸਾਰਿਆਂ ਨੂੰ ਕਹਿ ਰਹੇ ਆ ਵੀ ਉਹਨਾਂ ਦੇ ਉਹ ਮਾੜੇ ਆ, ਤੇ ਨਾ ਸਾਰੇ ਆਪਾਂ ਪ੍ਰਵਾਸੀ ਮਜ਼ਦੂਰਾਂ ਨੂੰ ਕਹਿ ਸਕਦੇ ਉਹ ਮਾੜੇ ਆ।
ਜੀ।
ਵੀ ਇਹਦੇ ਵਿੱਚ ਮਸਲਾ ਇਹ ਆ ਵੀ ਜਿਵੇਂ ਕਿ ਮੈਂ ਤੁਹਾਨੂੰ ਕਿਹਾ ਵੀ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਆ। ਵੀ ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਰਿਸ਼ੀਆਂ ਮੁਨੀਆਂ ਪੀਰਾਂ ਪੈਗੰਬਰਾਂ ਸੂਰਬੀਰ ਯੋਧਿਆਂ ਸ਼ਹੀਦਾਂ ਤੇ ਅਵਤਾਰਾਂ ਦੀ ਧਰਤੀ, ਪਰ ਇਸ ਧਰਤੀ ਤੇ ਇੱਦਾਂ ਦਾ ਫੈਸਲੇ ਕਰਨੇ ਹੈ ਨਾ, ਇਹ ਸੁਸ਼ੋਭਤ ਨਹੀਂ ਦਿੰਦੇ ਵੀ ਇੱਕ ਨੂੰ ਉਜਾੜ ਦਿਓ ਤੇ ਇੱਕ ਨੂੰ ਵਸਾ ਲਓ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਕਾਰਨ ਇਹ ਹੈ ਵੀ ਦੁਸ਼ਮਣ ਨੂੰ ਮਾਰਨ ਵਾਸਤੇ ਦੁਸ਼ਮਣ ਨਾਲ ਹੱਥ ਮਿਲਾਉਣਾ ਪੈਂਦਾ,
ਜੀ। ਜੀ।
ਪਰ ਦੁਸ਼ਮਣ ਨੂੰ ਦੇ ਨਾਲ ਹੱਥ ਮਿਲਾਉਣ ਦੀ ਖਾਤਰ, ਦੁਸ਼ਮਣ ਦੇ ਨਾਲ ਹੱਥ ਮਿਲਾਉਣ ਦੀ ਖਾਤਰ ਜਿਹੜੇ ਪੰਜਾਬ ਦੇ ਲੋਕ ਹੈ ਉਹਨਾਂ ਦਾ ਐਡਾ ਕਿੱਡਾ ਕੁ ਵੱਡਾ ਘਲਾੜੀ ਦੇ ਵਿੱਚ ਹੱਥ ਆਇਆ ਸੀਗਾ ਵੀ ਉਹਨਾਂ ਨੇ ਐਡੀ ਵੱਡੀ ਤਾਦਾਦ ਦੇ ਵਿੱਚ ਪ੍ਰਵਾਸੀ ਮਜ਼ਦੂਰ ਲੈ ਕੇ ਆਂਦੇ। ਇਹਦੇ ਵਿੱਚ ਸਭ ਤੋਂ ਪਹਿਲਾਂ ਮਸਲਾ ਇਹ ਹੈ ਵੀ ਲਿਆਉਣ ਵਾਲੇ ਕੌਣ ਲੋਕ ਹੈ, ਕਿਉਂ ਲੈ ਕੇ ਆਂਦੇ।
ਜੀ।
ਇਹ ਇੱਕ ਪਿੰਡਾਂ ਦਾ ਜਿਹੜਾ ਮਜ਼ਦੂਰ ਤਬਕਾ ਹੈ, ਗਰੀਬ ਭਾਈਚਾਰਾ ਹੈ, ਉਹਨਾਂ ਦੀ ਇੱਕ ਹੱਡ ਬੀਤੀ ਇਹ ਪਿੰਡਾਂ ਵਾਲੇ ਜਿਹੜੇ ਲੋਕ ਆ ਨਾ ਉਹ ਦੱਸ ਸਕਦੇ ਆ, ਜਿਨ੍ਹਾਂ ਨੇ ਆਪਦੇ ਸੀਨੇ 'ਤੇ ਜਾਂ ਹੱਡਾਂ 'ਤੇ ਆਪਦੇ ਹੰਢਾਇਆ ਵੀ ਪ੍ਰਵਾਸੀ ਮਜ਼ਦੂਰ ਆ ਜਿਹੜੇ ਕੌਣ ਲੈ ਕੇ ਆਏ ਆ, ਕਿਉਂ ਆਏ ਆ। ਤੇ ਉਹਦੇ ਬਾਰੇ ਤੁਹਾਨੂੰ ਮੈਂ ਵਿਸਥਾਰਪੂਰਵਕ ਜਿੰਨੀ ਕੁ ਮੈਨੂੰ ਨੌਲੇਜ ਹੈ, ਮੈਂ ਵੀ ਆਪਣੇ ਪਿੰਡੇ 'ਤੇ ਹੰਢਾਇਆ, ਉਹ ਤੁਹਾਨੂੰ ਜਿੰਨੀ ਵੀ ਮੇਰੇ ਕੋਲ ਨੌਲੇਜ ਹੈ ਉਨੀ ਕੁ ਮੈਂ ਤੁਹਾਨੂੰ ਦੇ ਸਕਦਾ।
ਜਿਵੇਂ ਕਿ ਜੀ ਇਹ ਜੀ ਮਸਲਾ, ਇਹ ਜਿਹੜੀ ਮੰਗ ਉੱਠੀ ਹੈ ਜੀ, ਇਹ ਇਸ ਤੋਂ ਇੱਕ ਨਾ ਘਟਨਾ ਹੋਈ ਹੈ ਜੀ। ਇੱਕ ਜੀ ਪਿੱਛੇ 5 ਕੁ ਸਾਲ ਦਾ ਬੱਚਾ ਸੀਗਾ ਜੀ। ਬੜੇ ਦੁੱਖ ਦੀ ਗੱਲ ਆ ਕਿ ਕੁਝ ਪ੍ਰਵਾਸੀ ਮਜ਼ਦੂਰਾਂ ਨੇ ਜੀ ਉਸ ਬੱਚੇ ਨੂੰ ਅਗਵਾ ਕਰ ਲਿਆ ਜੀ। ਅਗਵਾ ਕਰਨ ਤੋਂ ਬਾਅਦ ਉਹਨਾਂ ਦੇ ਨਾਲ ਕੁਝ ਨਾ ਕੁਝ ਇਹੋ ਜਿਹੀ ਹਰਕਤ ਕੀਤੀ ਆ ਅਤੇ ਉਸ ਤੋਂ ਬਾਅਦ ਉਸ ਬੱਚੇ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਜੀ।
ਇਹ ਇਹੋ ਜਿਹੇ ਮਸਲਾ ਉੱਠਣ ਤੋਂ ਬਾਅਦ ਜੀ ਪੰਜਾਬੀਆਂ ਦਾ ਦਿਲ ਬਹੁਤ ਜ਼ਿਆਦਾ ਪਸੀਜਿਆ ਜੀ, ਦੁਖੀ ਹੋਇਆ ਜੀ, ਹਰੇਕ ਮਨ ਦੁਖੀ ਹੋਇਆ ਜੀ ਤੇ ਜਿੰਨੇ ਵੀ ਚੰਗੇ ਲੋਕ ਸੀ ਉਹ ਦੁਖੀ ਹੋਏ ਜੀ। ਕੀ ਜੀ ਇਸ ਤਰ੍ਹਾਂ ਪ੍ਰਵਾਸੀਆਂ ਦਾ ਆਉਣਾ ਤੇ ਉਹ ਸਾਡੇ ਪੰਜਾਬ ਵਿੱਚ ਆ ਕੇ ਇਸ ਤਰ੍ਹਾਂ ਦੇ ਲੋਕ ਤੇ ਅੱਗੇ ਚੱਲ ਕੇ ਉਹ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਨੁਕਸਾਨ ਪਹੁੰਚਾਉਣ ਜੀ, ਇਹਦੇ ਬਾਰੇ ਜੀ ਕੀ ਆਖਣਾ ਚਾਹੋਗੇ ਜੀ? ਜੇ ਇਹੋ ਜਿਹਾ ਕੁਝ ਵੀ ਕਰਨਾ ਤੇ ਤਾਂ ਵੀ ਉਹ ਇੱਥੇ ਲਿਆਉਣ।
ਅੱਛਾ, ਇਹ 'ਚ ਗੱਲ ਇਹ ਹੈ ਨਿਰਮਲ ਜੀ ਵੀ ਮੰਨ ਕੇ ਚੱਲੋ ਹਨਾ, ਜਿਹੜੇ parvasi mazdur ਆ ਸਾਡੇ, ਜਿਵੇਂ ਪਹਿਲਾਂ ਗੱਲ ਕਰੀ ਸੀ ਵੀ ਪਹਿਲਾਂ ਲਿਆਂਦੇ ਕਿਹਨੇ ਆ, ਵੀ ਇਹਦੇ ਵਿੱਚ ਨਾ ਕੋਈ ਕਾਰਨ ਹੁੰਦੇ ਆ।
ਹਾਂਜੀ।
ਜੇ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ parvasi mazdur ਆ ਜਿਹੜੇ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਹੈ ਵੀ ਇਹ ਅਮਰਵੇਲ ਦੇ ਵਾਂਗੂ ਇੱਕ ਕੇਸ ਨਹੀਂਗਾ।
ਜੀ।
ਅਮਰਵੇਲ ਦੇ ਵਾਂਗੂ ਜਿਹੜੀਆਂ ਘਟਨਾਵਾਂ ਜਿਹੜੀਆਂ ਬੱਚਿਆਂ ਦੇ ਨਾਲ ਜਿਹੜੇ ਗਲਤ ਕੰਮ ਹੋ ਰਹੇ ਆ, ਔਰਤਾਂ ਨਾਲ ਵੀ ਛੇੜਖਾਨੀ ਹੋ ਰਹੀ ਹੈ, ਇਹ ਅਮਰਵੇਲ ਦੇ ਵਾਂਗੂ ਬਿਲਕੁਲ ਵੱਧਦੀਆਂ ਜਾ ਰਹੀਆਂ। ਸਭ ਤੋਂ ਪਹਿਲਾਂ ਤਾਂ ਮੈਂ ਨਿਊਜ਼ ਓਕੇ ਦੇ ਰਾਹੀਂ ਸਖਤ ਨਿੰਦਿਆ ਤੇ ਨਿਖੇਧੀ ਕਰਦਾ, ਜੋ ਵੀ ਬੱਚੇ ਆ ਸਾਡੇ ਜਾਂ ਔਰਤਾਂ ਨਾਲ ਹੋਣਾ, ਉਹਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਵੀ ਕਰਦੇ ਹਾਂ, ਹਨਾ। ਪਰ ਕਿਤੇ ਨਾ ਕਿਤੇ ਜਿਹੜਾ ਸੱਚ ਆ ਉਹ ਬੋਲਣਾ ਵੀ ਪੈਂਦਾ ਵੀ ਇਹ ਇਕੱਲੇ ਜਿਹੜੇ parvasi mazdur ਆ ਉਹ ਨਹੀਂ ਕਰਦੇ ਗੇ, ਮੰਨਦੇ ਕਰਦੇ ਆ, ਆਪਣੇ ਪੰਜਾਬੀ ਬਹੁਤ ਕਰ ਰਹੇ ਆ।
ਜੀ। ਜੀ ਦੇਖੋ ਜੀ, ਦੇਖੋ ਜੀ।
ਇੱਕ ਮਿੰਟ ਮੇਰੀ ਗੱਲ ਸੁਣੋ, ਜਿਹੜੇ ਸਾਡੇ ਪੰਜਾਬ ਦੇ ਵਿੱਚ ਹੈ ਨਾ, ਹੋਰ ਪਿੰਡਾਂ ਦੇ ਵਿੱਚ ਹੀ ਬਹੁਤ ਘਟਨਾਵਾਂ ਵਾਪਰੀਆਂ ਵੀ ਸਿਰਫ ਕਈ ਵਾਰੀ ਇਦਾਂ ਹੁੰਦਾ ਵੀ ਲੋਕਾਂ ਨੂੰ ਭੜਕਾਉਣ ਦੀ ਖਾਤਰ ਕੀ ਉਹਨਾਂ ਲੋਕਾਂ ਦਾ ਸਹਿਯੋਗ ਆ ਜਿਹੜੇ ਵਿਰੋਧ ਕਰ ਰਹੇ ਆ। ਪਹਿਲਾਂ ਸਾਨੂੰ ਇਹ ਵੇਖਣਾ ਪਊ ਕਿੰਨੇ ਪਰਸੈਂਟ ਆ, ਕੌਣ ਲੋਕ ਕਰ ਰਹੇ ਆ।
ਜੀ।
ਜਿਹੜੇ ਉਹ ਵਿਰੋਧ ਕਰ ਰਹੇ ਆ, ਉਹਨਾਂ ਦੇ ਹੀ ਵਿਰੋਧ ਦੇ ਵਿੱਚ ਉਹਨਾਂ ਦਾ ਭਾਈਚਾਰਾ ਆਇਆ ਪਿਆ, ਉਹਨਾਂ ਦਾ ਹੀ ਭਾਈਚਾਰਾ ਆਇਆ ਪਿਆ।
ਜੀ।
ਜਿਹੜੇ ਲੋਕਾਂ ਨੇ ਇੱਕ ਪਿੰਡ ਦਾ ਮਜ਼ਦੂਰ ਹੈ,
ਹਾਂਜੀ।
ਠੀਕ ਹੈ, ਤੇ parvasi mazdur ਆ ਜਿਹੜਾ ਇੱਕ ਜ਼ਿਮੀਂਦਾਰ ਦੇ ਘਰੇ ਲਾ ਲਓ ਜਾਂ ਮਿੱਲ 'ਚ ਲਾ ਲਓ ਜਾਂ ਸ਼ੈਲਰ 'ਚ ਲਾ ਲਓ ਜਾਂ ਦੁਕਾਨ 'ਤੇ ਲਾ ਲਓ, ਕਿਸੇ ਵੀ ਕਾਰਨ ਉਹ ਰੱਖਿਆ ਹੋਇਆ, ਉਹ 24 ਘੰਟੇ ਘਰੇ ਰਹਿੰਦਾ। ਤੇ ਹੁਣ ਮੈਨੂੰ ਐਂ ਦੱਸੋ ਵੀ 24 ਘੰਟੇ ਜਿਹੜੇ ਵਿਰੋਧ ਕਰਦੇ ਆ ਉਹ ਕੰਮ ਕਰਨਗੇ, ਉਹ ਝੋਨਾ ਆਪ ਲਾ ਲੈਣਗੇ, ਜਾਂ ਜਿਹੜੇ ਮਜ਼ਦੂਰ ਕੰਮ ਕਰਦੇ ਫੈਕਟਰੀਆਂ 'ਚ ਉਹ ਫੈਕਟਰੀਆਂ ਆਪ ਚਲਾ ਲੈਣਗੇ?
ਦੇਖੋ ਸਰ, ਗੱਲ ਇਹ ਆ ਜੀ ਕਿ ਜਿਹੜੇ parvasi mazdur ਆ ਜੀ ਉਹ ਬਹੁਤ ਸਸਤੇ ਪੈਂਦੇ ਆ ਜੀ।
ਹਾਂ
ਅਤੇ ਦੂਜੀ ਗੱਲ ਇਹ ਆ ਕਿ ਜੀ ਉਹ ਜੀ 24 ਘੰਟੇ ਉੱਥੇ ਰਹਿੰਦੇ ਆ ਜੀ, ਜਿੱਥੇ ਉਹਨਾਂ ਦਾ ਕੰਮ ਚੱਲਦਾ, ਚਾਹੇ ਉਹ ਸੈਲਰ 'ਚ ਆ, ਚਾਹੇ ਉਹ ਕਿਸੇ ਝੋਨਾ ਲਾਈ ਹੋਈ ਮੋਟਰ ਆ ਜੀ, ਉੱਥੇ ਰਹਿੰਦੇ ਆ ਜੀ ਅਤੇ ਬੜੇ ਸਸਤੇ ਪੈਣ ਕਰਕੇ ਉਹਨਾਂ ਨੂੰ ਰੱਖਿਆ ਜਾਂਦਾ ਜੀ।
ਜੀ। ਹੂੰ।
ਅਤੇ ਜਿਹੜੇ Punjabi mazdur ਆ ਜੀ, ਪੰਜਾਬੀ ਮਜ਼ਦੂਰਾਂ ਦੀ ਇੱਕ ਵੱਡੀ ਘਾਟ ਇਹ ਆ ਕਿ ਜੀ ਪਹਿਲੀ ਗੱਲ ਤਾਂ ਉਹ ਨਾ ਮਜ਼ਦੂਰੀ ਕਰਨਾ ਚਾਹੁੰਦੇ ਨਹੀਂ। ਇਹ ਕਿਹਾ ਜਾਂਦਾ ਜੀ ਕਿ ਉਹ ਮਜ਼ਦੂਰੀ ਕਰਨਾ ਨਹੀਂ ਚਾਹੁੰਦੇ ਜੀ।
ਹੂੰ ਹੂੰ।
ਕੀ ਇਹ ਸੱਚ ਆ ਜਾਂ ਝੂਠ ਆ ਜੀ?
ਵੇਖੋ ਜੀ, ਜਿਹੜੀ ਤੁਸੀਂ ਕਹਿੰਦੇ ਆ ਵੀ ਮਜ਼ਦੂਰੀ ਕਰਨਾ ਚਾਹੁੰਦੇ ਨਹੀਂ, ਤੇ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਤੇ ਫਿਰ ਮਜ਼ਦੂਰਾਂ ਦੇ ਜ਼ਮੀਨਾਂ ਜਾਇਦਾਦਾਂ ਤਾਂ ਹੈ ਹੀ ਨਹੀਂ ਗੀਆਂ, ਪਰ ਉਹ ਖਾਂਦੇ ਕਿੱਥੋਂ ਆ?
ਅਕਸਰ ਕੰਮ ਤਾਂ ਕਰਦੇ ਹੀ ਉਹ, ਪਰ ਮੈਂ ਇਹ ਕਹਿੰਦਾ ਵੀ ਜਿਵੇਂ ਕਹਿੰਦੇ ਨਾ ਕੁੱਬੇ ਦੇ ਵੱਜੀ ਲੱਤ ਤੇ ਰੱਬ ਦਾ ਸ਼ੁਕਰ ਮਨਾਉਂਦਾ।
ਹਾਂਜੀ।
ਜਿਵੇਂ ਕਿ ਮਜ਼ਦੂਰਾਂ ਦਾ, ਪੰਜਾਬੀ ਮਜ਼ਦੂਰਾਂ ਦਾ ਇਹਨਾਂ ਲੋਕਾਂ ਨੇ ਬਾਈਕਾਟ ਕਰਕੇ ਬਹੁਤ ਵੱਡੀ ਤਾਦਾਦ ਦੇ ਵਿੱਚ।
ਕਿਹੜਾ ਬਾਈਕਾਟ ਕਹਿੰਦੇ ਜੀ ਤੁਸੀਂ? ਸਮਾਜਿਕ ਬਾਈਕਾਟ ਜਾਂ ਕਿਹੜਾ ਬਾਈਕਾਟ ਜੀ?
ਹਰ ਤਰ੍ਹਾਂ ਦਾ ਬਾਈਕਾਟ ਕੀਤਾ ਜਾ ਰਿਹਾ ਪੰਜਾਬੀ ਮਜ਼ਦੂਰਾਂ ਦਾ, ਤੁਹਾਨੂੰ ਵੀ ਪਤਾ ਹੀ ਹੈ।
ਇਹਨੂੰ ਜੀ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸੋ ਜੀ, ਸਾਡੇ ਦਰਸ਼ਕਾਂ ਨੂੰ ਸਮਝ ਆਵੇ ਵੀ ਪੰਜਾਬੀ ਮਜ਼ਦੂਰਾਂ ਦਾ ਕਿਹੜਾ ਬਾਈਕਾਟ ਕੀਤਾ ਹੋਇਆ
ਵਿਸਥਾਰਪੂਰਵਕ ਹੀ ਦੱਸ ਰਿਹਾ ਮੈਂ ਉਹੀ ਦੱਸ ਰਿਹਾ ਕਿਵੇਂ ਬਾਈਕਾਟ ਹੋ ਰਿਹਾ। ਜਿਹੜੇ ਹਿਸਾਬ ਨਾਲ ਪੰਜਾਬੀ ਮਜ਼ਦੂਰਾਂ ਦਾ ਬਾਈਕਾਟ ਹੋ ਰਿਹਾ ਕਿਤੇ ਵੀ ਜਦੋਂ ਤੁਸੀਂ 400-500 ਰੁਪਏ ਦੀ ਦਿਹਾੜੀ ਹੈ, ਤੁਸੀਂ 1000 ਰੁਪਏ ਦੀ ਮੰਗ ਕਰੋਗੇ, 500 700 ਦੀ ਗੱਲ ਕਰੋਗੇ, ਤੇ ਤੁਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ, ਗੁਰਦੁਆਰਿਆਂ ਦੇ ਵਿੱਚ ਅਲੌਸਮੈਂਟਾਂ ਦੇ ਮਤੇ ਪੈਂਦੇ ਨਹੀਂ, ਬਾਈਕਾਟ ਹੁੰਦਾ ਨਹੀਂ?
ਜੀ।
ਜਦੋਂ 3500 ਦੇ ਝੋਨੇ ਦਾ ਕਿੱਲੇ ਦਾ ਮੰਗਦੇ ਆ 5000 ਰੁਪਈਆ, ਉਦੋਂ ਅਲੌਸਮੈਂਟਾਂ ਹੁੰਦੀਆਂ, ਉਦੋਂ ਮਤੇ ਪੈਂਦੇ ਨਹੀਂ, ਉਦੋਂ ਬਾਈਕਾਟ ਮਜ਼ਦੂਰਾਂ ਦਾ ਹੁੰਦਾ ਨਹੀਂ?
ਜੀ।
ਸੁਣਿਆ ਹੋਊ, ਤੁਸੀਂ ਪੰਜਾਬ 'ਚ ਹੀ ਰਹਿੰਦੇ।
ਜਾਣੀ ਕਿ ਜੀ ਤੁਸੀਂ ਇਹ ਆਖਣਾ ਚਾਹੁੰਦੇ ਆ ਵੀ ਮਜ਼ਦੂਰ ਆਪਣੀ ਮਜ਼ਦੂਰੀ ਦਾ ਰੇਟ ਆਪ ਤੈਅ ਕਰੇ ਤੇ ਕਿਸਾਨ ਆਪਣੀ ਖੇਤੀ ਦਾ ਆਪ ਤੈਅ ਕਰੇ।
ਆਪ ਤੈਅ ਕਰ। ਹਾਂ, ਜਿਹੜਾ ਪੰਜਾਬ ਹੈ, ਪੰਜਾਬ ਵਸਦਾ ਹੀ ਮਜ਼ਦੂਰਾਂ ਦੇ ਤੇ ਕਿਸਾਨਾਂ ਦੇ ਸਿਰ 'ਤੇ ਹੈ।
ਜੀ ਜੀ ਜੀ। ਹਾਂਜੀ। ਜੀ।
ਜੇ ਕਿਸਾਨ ਅੰਨਦਾਤਾ ਹੈ, ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ, ਓਕੇ ਨਿਊਜ਼ ਦੇ ਰਾਹੀਂ ਇਹ ਕਹਿੰਦਾ ਵੀ ਮਜ਼ਦੂਰ ਵੀ ਇੱਕ ਅੰਨਦਾਤਾ ਹੈ।
ਜੀ। ਪਰ ਜੀ
ਇੱਕ ਮਿੰਟ, ਫੈਕਟਰੀਆਂ ਨੂੰ ਕੌਣ ਚਲਾਉਂਦਾ ਹੈ? ਮਜ਼ਦੂਰ।
ਮਜ਼ਦੂਰ ਜੀ।
ਭੱਠਿਆਂ ਨੂੰ ਕੌਣ ਚਲਾਉਂਦਾ ਹੈ?
ਮਜ਼ਦੂਰ ਜੀ।
ਮਜ਼ਦੂਰ। ਸਕੂਲਾਂ ਦੇ ਵਿੱਚ ਬੱਚੇ ਕਿਹਦੇ ਪੜ੍ਹਦੇ? ਮਜ਼ਦੂਰ ਦੇ।
ਜੀ।
ਤੇ ਹੋਟਲਾਂ ਦੇ ਵਿੱਚ ਕੰਮ ਕੌਣ ਕਰਦਾ? ਮਜ਼ਦੂਰ।
ਮਜ਼ਦੂਰ।
ਤੇ ਹੋਰ ਮਿੱਲਾਂ ਦੇ ਵਿੱਚ ਕੰਮ ਕੌਣ ਕਰਦਾ? ਮਜ਼ਦੂਰ। ਕਿਸੇ ਵੀ ਤਰ੍ਹਾਂ ਦਾ ਜਿਹੜੇ ਕੋਠੀਆਂ ਦਾ ਕੋਈ ਵੀ ਮਿੱਲਾਂ, ਕਿਸੇ ਤਰ੍ਹਾਂ ਦਾ ਵੀ ਫੈਕਟਰੀਆਂ, ਉੱਥੇ ਮਜ਼ਦੂਰ ਹੀ ਕੰਮ ਕਰਦਾ। ਤੇ ਮਜ਼ਦੂਰ ਦੇ 10 ਨੌਹਾਂ ਦੀ ਹੱਡ ਮਿਹਨਤ ਕਰੇ ਤੋਂ, ਮਜ਼ਦੂਰ ਦੀ ਜਿਹੜੀ ਹੱਡ ਭੰਨਵੀਂ ਮਿਹਨਤ ਆ, 10-10 15-15 ਘੰਟੇ ਕਰਦਾ, ਉਹ ਤੋਂ ਲੋਕ ਕੋਠੀਆਂ, ਕਾਰਾਂ ਤੇ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਬਣ ਗਏ। ਤੇ ਪਰ ਮਜ਼ਦੂਰ ਆ ਜਿਹੜਾ ਜਿਉਂਦਾ ਤਿਉਂ ਹੈ, ਮਜ਼ਦੂਰ ਜਿਉਂਦਾ ਤਿਉਂ ਹੈ। ਪਰ ਕਾਰਨ ਇਹ ਹੈ ਮਜ਼ਦੂਰ ਨੂੰ ਆਪਦੀ ਮਿਹਨਤ ਨਾ ਮਿਲਣ ਕਰਕੇ ਉਹਨਾਂ ਦੇ ਜਿਹੜੀ ਹੁਣ ਨਵੀਂ ਪੀੜ੍ਹੀ ਸੀਗੀ, ਨਵੇਂ ਬੱਚੇ ਸੀ, ਉਹ ਇਹ ਮਹਿਸੂਸ ਕਰ ਰਹੇ ਆ। ਮਹਿਸੂਸ ਕੀ ਕਰ ਰਹੇ ਆ ਵੀ ਉਹਨਾਂ ਨੂੰ ਇਹ ਪਤਾ, ਜਦੋਂ ਆਪਾਂ ਪਰਿਵਾਰ ਦੇ ਵਿੱਚ ਗੱਲ ਕਰਦੇ ਨਾ ਵੀ ਤੀਸਰੀ ਪੀੜ੍ਹੀ ਆ ਗਈ ਹੈ, ਪਰ ਉਹ ਜਿਹੜੇ ਹੁਣ ਵਾਲੇ ਸਾਡੇ ਬੱਚੇ ਪੜ੍ਹ ਕੇ ਉਹ ਮਹਿਸੂਸ ਕਰ ਰਹੇ ਵੀ ਤਿੰਨ ਪੀੜ੍ਹੀਆਂ ਦੇ ਵਿੱਚ ਸਾਡਾ ਪਰਿਵਾਰ ਆ ਜਿਹੜਾ 10 ਮਰਲਿਆਂ ਦਾ ਮਾਲਕ ਨਹੀਂ ਬਣ ਸਕਿਆ, ਆਪਦੀ ਜ਼ਮੀਨ ਜਾਇਦਾਦ ਦਾ ਮਾਲਕ 10 ਮਰਲੇ ਵੀ ਨਹੀਂ ਲੈ ਗਏ ਸਾਡੇ ਪਰਿਵਾਰ ਤੋਂ। ਉਹ ਵੀ ਇਹ ਸਮਝ ਚੁੱਕੇ ਆ ਵੀ ਜਿਹੜੀ ਕਿਸਾਨ ਦੀ ਕਮਾਈ ਹੈ 400 ਦੇ ਨਾਲ ਦਿਹਾੜੀ ਲਾ ਕੇ ਸਾਡੇ ਕੁਛ ਪੱਲੇ ਨਹੀਂ ਪੈਣਾ। ਉਹਨਾਂ ਨੇ ਫਿਰ ਕੀ ਕੀਤਾ, ਉਹ ਔਖੇ ਸੌਖੇ ਹੋ ਕੇ ਉਹਨਾਂ ਨੇ ਉਹਨਾਂ ਦੀ ਪੜ੍ਹਾਈ ਵੱਲ ਰੁੱਖ ਕਰ ਲਿਆ। ਤੁਸੀਂ ਵੇਖੋਗੇ ਬਹੁਤ ਵੱਡੀ ਤਾਦਾਦ ਦੇ ਵਿੱਚ ਐਸਸੀ ਭਾਈਚਾਰੇ, ਬੀਸੀ, ਓਬੀਸੀ ਦੇ, ਜਿਨ੍ਹਾਂ ਨੂੰ ਅਸੀਂ ਮਜ਼ਦੂਰ ਕਹਿੰਦੇ ਹਾਂ, ਅੱਜ ਵੀ ਉਹ ਬਹੁਤ ਪੜ੍ਹੇ ਲਿਖੇ ਹੈ। ਉਹ ਮੈਂ ਤਾਂ ਕਿਹਾ ਵੀ ਕੁੱਬੇ ਦੇ ਵੱਜੀ ਲੱਤ, ਇਹਨਾਂ ਦਾ ਕਰਿਆ ਹੋਇਆ ਵਿਰੋਧ ਐਸਸੀ, ਬੀਸੀ, ਓਬੀਸੀ ਜਿਹੜਾ ਮਜ਼ਦੂਰ ਭਾਈਚਾਰਾ ਉਹਨਾਂ ਦੇ ਰਾਸ ਆ ਗਿਆ, ਤੇ ਅੱਜ ਜਿਹੜਾ ਐਸਸੀ ਭਾਈਚਾਰਾ ਬਹੁਤ ਪੜ੍ਹਿਆ ਲਿਖਿਆ।
ਜੀ। ਗੱਲ ਆਪਾਂ ਹੁਣ ਇੱਥੇ ਪੇਂਡੂ ਮਜ਼ਦੂਰਾਂ ਦੀ ਨਾ ਕਰਦੇ ਹੋਏ parvasi ਮਜ਼ਦੂਰਾਂ ਤੇ ਲੈ ਕੇ ਆਈਏ ਜੀ, ਤਾਂ ਨਹੀਂ ਠੀਕ ਜੀ?
ਹਾਂਜੀ, parvasi mazdur, ਹਾਂ।
ਮੈਂ ਜੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਜੀ ਜੇ parvasi mazdur ਇੱਥੇ ਅਪਰਾਧ ਕਰਦੇ, ਮੇਰਾ ਦੁਬਾਰਾ ਫਿਰ ਉਹੀ ਸਵਾਲ ਹੈ, ਜੇ ਉਹ ਇੱਥੇ ਅਪਰਾਧ ਕਰਦੇ ਆ, ਅਪਰਾਧ ਕਰਨ ਤੋਂ ਬਾਅਦ ਕੀ ਉਹਨੂੰ ਪੰਜਾਬ ਵਿੱਚ ਰਹਿਣ ਦੇਣਾ ਚਾਹੀਦਾ ਜਾਂ ਨਹੀਂ ਦੇਣਾ ਚਾਹੀਦਾ ਜੀ, ਇਹ ਦੱਸੋ ਜੀ।
ਸਭ ਤੋਂ ਪਹਿਲੀ ਗੱਲ ਇਹ ਹੈ, ਜਿਹੜੇ ਦੇਸ਼ ਤੇ ਜਿਹੜੇ ਸੂਬੇ 'ਚ ਅਸੀਂ ਰਹਿੰਦੇ ਹਾਂ ਉਹਦਾ ਸੰਵਿਧਾਨ ਆ ਜਿਹੜਾ ਉਹ ਦੱਸ ਰਿਹਾ।
ਜੀ।
ਸੰਵਿਧਾਨ ਦੇ ਮੁਤਾਬਕ ਪੰਜਾਬ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਅਪਰਾਧ, ਅਪਰਾਧ ਤਾਂ ਸਾਰੇ ਹੀ ਕਰਦੇ ਆ, ਪੰਜਾਬੀ ਵੀ ਕਰਦੇ ਹੀ ਹੈ। ਜਿਹੜੀ ਬਣਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ, ਸਜ਼ਾ ਦੇ ਹੱਕਦਾਰ ਹੈ। ਕਿਸੇ ਇਨਸਾਨ ਨੂੰ, ਕਿਸੇ ਇੱਕ ਕੌਮ ਨੂੰ, ਕਿਸੇ ਜਾਂ ਇੱਕ ਧਰਮ ਨੂੰ ਤਾਂ ਸੰਵਿਧਾਨ ਇਜਾਜ਼ਤ ਹੀ ਨਹੀਂ ਦਿੰਦਾ। ਜਿਹੜੀ ਸਜ਼ਾ ਹੈ ਉਹ ਉਹਦੀ ਅਦਾਲਤ ਦੇਊਗੀ ਜਾਂ ਉਹਦੇ ਪਰਚਾ ਜਿਹੜਾ ਦਰਜ ਹੁੰਦਾ ਉਹਦੇ ਹਿਸਾਬ ਨਾਲ। ਇਹ ਅਦਾਲਤਾਂ ਦੇ ਕੰਮ ਹੈ, ਕਾਨੂੰਨ ਦਾ ਕੰਮ ਹੈ, ਇਹ ਲੋਕਾਂ ਦਾ ਕੰਮ ਥੋੜ੍ਹੋਂ ਹੈ ਵੀ ਕਿਸੇ ਨੂੰ ਸਜ਼ਾ ਦੇਣੀ ਜਾਂ ਕੋਈ ਕਰਨਾ।
ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਉਹ ਜਿਹੜੇ ਦੋਸ਼ੀ ਬੰਦੇ ਆ ਉਹਨਾਂ ਨੂੰ ਉਹ ਸਜ਼ਾ ਮਿਲਣੀ ਚਾਹੀਦੀ ਆ ਅਤੇ ਉਸ ਦੇ ਇਵਜ਼ ਦੇ ਵਜੋਂ ਕਿ ਸਾਰੀ ਦੀ ਸਾਰੀ ਬਿਹਾਰੀ ਜਿਹੜੀ ਆਪਣੀ ਕਮਿਊਨਿਟੀ ਆ, ਸਮਾਜ ਆ, ਜਾਂ ਜੋ ਆ ਸਾਡੇ parvasi mazdur ਆ ਉਹ ਲਿਆਂਦੀ ਹੋਈ ਇੱਥੇ, ਕਿ ਉਹਨਾਂ ਸਾਰਿਆਂ ਨੂੰ ਇਸ ਦਾ ਖਮਿਆਜਾ ਨਹੀਂ ਭੁਗਤਣ ਦਿੱਤਾ ਜਾਣਾ ਚਾਹੀਦਾ।
ਮਿਲਣੀ ਚਾਹੀਦੀ ਹੈ। ਦੇਖੋ ਜੀ, ਮੈਂ ਤਾਂ ਇਹੀ ਗੱਲ ਕਰਦਾ ਸੀਗਾ ਵੀ ਜਿਹੜੀ ਅੱਜ ਮੇਰੇ ਹਿਸਾਬ ਦੇ ਨਾਲ ਆਪਾਂ ਅੰਕੜੇ ਦਾ ਦੱਸ ਨਹੀਂ ਸਕਦੇ।
ਜੀ।
ਜੇ ਉੱਦਾਂ ਆਈਡੀਆ ਲਾਈਏ ਹੈ ਨਾ, ਮੈਂ 70-30 ਦੀ ਰੇਸ਼ੋ ਮੰਨਦਾ ਵੀ 30% ਜਿਹੜਾ 35% ਕਬਜ਼ਾ ਜਿਹੜਾ ਪੰਜਾਬ 'ਤੇ parvasi ਮਜ਼ਦੂਰਾਂ ਨੇ ਕਰ ਲਿਆ।
ਜੀ।
ਪਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਰੇਲਵੇ ਸਟੇਸ਼ਨ ਤੋਂ ਹਾਰ ਪਾ ਕੇ ਕੌਣ ਲਿਆਉਂਦਾ ਸੀ? ਇਹ ਉਹੀ ਲੋਕ ਆ ਵਿਰੋਧ ਕਰਦੇ ਜਿਹੜੇ ਹਾਰ ਪਾ ਕੇ ਉਹੀ ਲੈ ਕੇ ਆਉਂਦੇ ਆ। ਤੇ ਅੱਜ ਜਿਹੜਾ ਕਹਿੰਦੇ ਸੀ ਸਾਡਾ ਨਹੁੰ ਮਾਸ ਦਾ ਰਿਸ਼ਤਾ ਜਾਂ ਸੀਰੀ ਸਾਂਝੀ ਵਾਲਾ ਰਿਸ਼ਤਾ ਪੰਜਾਬ ਦੇ ਮਜ਼ਦੂਰ ਦੇ ਨਾਲ, ਇਹਨਾਂ ਨੇ ਲੋਕਾਂ ਨੇ ਇਹੀ ਸੋਚਿਆ ਸੀ ਨਾ ਪੰਜਾਬ ਦਾ ਮਜ਼ਦੂਰ ਆ ਜਿਹੜਾ ਮਿਹਨਤ ਜ਼ਿਆਦਾ ਮੰਗਦਾ, ਪਰ ਜਿਵੇਂ ਕਹਿੰਦੇ ਨਾ ਵੀ ਜੇ ਕੋਈ ਆਪਦਾ ਹੋਵੇ ਤਾਂ ਫਿਰ ਵੀ ਮਾਰ ਕੇ ਛਾਵੇਂ ਸੁੱਟਦਾ।
ਜੀ,
ਜਿਹੜਾ ਪੰਜਾਬ ਦਾ ਮਜ਼ਦੂਰ ਆ ਫਿਰ ਵੀ ਕਿਰਤੀ ਕੰਮ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂਆਂ ਨੂੰ ਮੰਨਣ ਵਾਲਾ, ਐਡਾ ਵੱਡਾ ਨੁਕਸਾਨ ਆ ਜਾਂ ਕਿਸੇ ਨਾਲ ਐਡੀ ਵੱਡੀ ਧੱਕੇਸ਼ਾਹੀ, ਐਡਾ ਕੁਕਰਮ ਨਹੀਂ ਕਰਦਾ ਕੋਈ ਪੰਜਾਬ ਦਾ ਮਜ਼ਦੂਰ।
ਜੀ।
ਕੋਈ ਇੱਕ ਅੱਧਾ ਕੇਸ ਹੋਊਗਾ, ਮੰਨਦੇ ਆ, ਸਮਾਜ ਦੇ ਵਿੱਚ ਵਿਚਰਦੇ ਆ, ਪਰ ਜਿਹੜੇ ਹਿਸਾਬ ਨਾਲ ਐਡਾ parvasi ਮਜ਼ਦੂਰਾਂ ਦੇ ਆ ਰਹੇ ਆ ਇੰਨੇ, ਮੈਂ ਪਹਿਲਾਂ ਕਹਿ ਕੇ ਨੇ ਅਮਰਵੇਲ ਦੇ ਵਾਂਗੂ ਵੱਧਦੇ ਜਾ ਰਹੇ ਆ। ਇਹ ਕਹਿਣ ਦਾ ਮਤਲਬ ਇਹ ਆ ਵੀ ਸਾਡੇ ਆਪ ਦੇ ਆਪ ਹੀ ਕੰਡੇ ਬੀਜੇ ਹੋਏ ਆ ਜਿਹੜੇ ਅਸੀਂ ਚੁਗ ਰਹੇ ਆ। ਕਈ ਵਾਰੀ ਹੱਥਾਂ ਨਾਲ ਦਿੱਤੀਆਂ ਗੰਢਾਂ ਜਿਹੜੀਆਂ ਉਹ ਮੂੰਹ ਨਾਲ ਨਹੀਂ ਖੁੱਲ੍ਹਦੀਆਂ, ਅਤੇ ਇਹ ਹੁਣ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਨਾ ਖੁੱਲ੍ਹਣ ਵਾਲਾ ਕੰਮ ਹੈ। ਅਤੇ ਮੈਂ ਤਾਂ ਮੰਨਦਾ ਨਹੀਂ ਗਾ ਜੀ parvasi ਮਜ਼ਦੂਰਾਂ ਨੂੰ। ਮੁੱਖ ਮੰਤਰੀ ਭਗਵੰਤ ਮਾਨ ਦਾ ਹੀ ਬਿਆਨ ਆ ਗਿਆ।
ਉਹਨਾਂ ਦਾ ਬਿਆਨ ਕੀ ਆਇਆ ਜੀ?
ਚਾਹੇ ਤਾਂ ਫਿਰ ਜਿਵੇਂ ਚਾਹੇ ਤਾਂ ਫਿਰ ਉਹ ਕਹਿੰਦੇ ਵੀ ਕਿਸੇ ਉਹਨਾਂ ਦਾ ਬਿਆਨ ਇਹੀ ਆ ਵੀ ਕਿਸੇ ਨੂੰ ਕੋਈ ਹੱਕ ਨਹੀਂ, ਇਹ ਕਾਨੂੰਨ ਦਾ ਕੰਮ ਹੈ।
ਉਹਨਾਂ ਦਾ ਬਿਆਨ ਕੀ ਆਇਆ ਜੀ?
ਭਗਵੰਤ ਮਾਨ ਦਾ ਬਿਆਨ ਆ ਗਿਆ ਜੋ ਪੰਜਾਬ ਦੇ ਮੁੱਖ।
ਉਹੀ ਗੱਲ ਤੁਸੀਂ ਵੀ ਉਹਨਾਂ ਦੇ ਨਾਲ ਸਹਿਮਤ ਹੋ ਜੀ?
ਨਹੀਂ, ਮੈਂ ਸਹਿਮਤ ਨਹੀਂ, ਮੈਂ ਇੱਕ ਵਿਚਾਰ ਚਰਚਾ ਕਰ ਰਿਹਾ।
ਜੀ।
ਜਿਹੜਾ ਦੇਸ਼ ਦਾ ਪ੍ਰਧਾਨ ਮੁੱਖ ਮੰਤਰੀ ਹੈ, ਜਿਹਦੇ ਹੱਥ ਪੰਜਾਬ ਦੀ ਡੋਰ ਫੜਾਈ ਹੈ, ਅਸੀਂ ਹੀ ਫੜਾਈ ਹੈ, ਸੂਈ ਫੜਾਈ ਆ।
ਜੀ।
ਦੂਸਰੀ ਗੱਲ ਇਹ ਹੈ ਨਾ ਵੀ ਜਦੋਂ ਮੰਨ ਕੇ ਚੱਲੋ ਵੀ ਉਹਨਾਂ ਨੇ ਜੋ ਵੀ ਕੁਕਰਮ ਕੀਤਾ, ਉਹਦੀ ਸਜ਼ਾ ਅਦਾਲਤਾਂ ਦਾ ਕੰਮ ਹੈ।
ਤੇ ਜੀ ਪੰਜਾਬ ਦੇ ਵਿੱਚੋਂ ਪ੍ਰਵਾਸ ਕਰਦੇ ਆ ਜੀ, ਬਾਹਰਲੇ ਮੁਲਕਾਂ 'ਚ ਜਾਂਦੇ, ਕੈਨੇਡਾ ਜਾਂਦੇ, ਅਮਰੀਕਾ ਜਾਂਦੇ ਆ, ਇੰਗਲੈਂਡ ਜਾਂਦੇ ਆ, ਯੂਕੇ ਜਾਂਦੇ ਆ, ਹੈ ਨਾ? ਉਹ ਸਾਰੇ ਜੀ ਪਰਮਿਟ ਲੈ ਕੇ, ਵੀਜ਼ਾ ਲਵਾ ਕੇ ਜਾਂਦੇ ਆ ਜੀ। ਪਰ ਜੋ ਆਪਣੇ parvasi mazdur ਆ ਜੀ, ਉਹ ਜੀ ਸਿਰਫ ਇੱਕ ਰੇਲਵੇ ਦੀ ਟਿਕਟ ਲੈ ਕੇ ਆ ਜਾਂਦੇ ਆ ਜੀ। ਇਹਦੇ ਬਾਰੇ ਕੀ ਆਖੋਗੇ ਜੀ?
ਇਹ ਤਾਂ ਮੁੱਦਾ ਉਠਾਉਂਦੇ ਨਹੀਂ। ਇਹ ਮੁੱਦਾ ਜਿਹੜਾ ਸਾਨੂੰ, ਇਹ ਮੁੱਦਾ ਉਠਾਉਣਾ ਚਾਹੀਦਾ ਸਾਨੂੰ।
ਇਹ ਸਵਾਲ ਜੀ ਮੇਰਾ ਨਹੀਂ ਗਾ ਜੀ, ਇਹ ਬਹੁਤ ਲੋਕਾਂ ਦਾ ਸਵਾਲ ਹੈ ਜੀ।
ਇਹ ਜਿਹੜਾ ਮੁੱਦਾ ਨਾ, ਇਹ ਹੀ ਜਿਹੜਾ ਸਵਾਲ ਆ ਜਿਹੜਾ ਤੁਹਾਡਾ, ਸਾਨੂੰ ਜਿਹੜੀਆਂ ਪੰਜਾਬ ਦੀਆਂ ਸਰਕਾਰਾਂ ਜਦੋਂ ਤੱਕ ਦੀਆਂ ਹੀ ਬਣੀਆਂ, ਹੈ ਨਾ, ਸਭ ਤੋਂ ਜ਼ਿਆਦਾ ਜਿਹੜੇ ਲੋਕ ਰੌਲਾ ਪਾ ਰਹੇ ਆ ਜੱਟ ਜ਼ਿਮੀਂਦਾਰ ਜਾਂ ਕਿਸਾਨ ਨਾਲ ਰਿਲੇਟਡ, ਉਹੀ ਮੁੱਖ ਮੰਤਰੀ ਬਣੇ ਆ। ਇਹ ਫੈਸਲਾ ਜਿਹੜਾ ਦੂਸਰੇ ਸੂਬੇ ਦੇ ਆ ਕੇ ਜਿਹੜੇ ਇੱਥੇ ਆਧਾਰ ਕਾਰਡ ਬਣਾ ਲੈਂਦੇ ਆ, ਹੈ ਨਾ, ਜਾਂ ਵੋਟਰ ਕਾਰਡ ਬਣਾ ਲੈਂਦੇ ਆ, ਇਹ ਜਿਵੇਂ ਦੂਸਰੇ ਸੂਬਿਆਂ ਦੇ ਵਿੱਚ ਬੈਨ ਹੈ, ਇੱਦਾਂ ਬੈਨ ਹੋਣਾ ਚਾਹੀਦਾ।
ਵੋਟਰ ਕਾਰਡ ਬਣੇ ਆ ਜੀ।
ਇੱਕ ਹੋਰ ਗੱਲ ਤੁਹਾਨੂੰ ਮੈਂ ਦੱਸਦਾ ਪੰਜਾਬੀ ਮਜ਼ਦੂਰਾਂ ਨੂੰ ਢਾਹ ਲਾਉਣ ਦੀ ਖਾਤਰ ਇਹਨਾਂ ਲੋਕਾਂ ਨੇ ਪਤਾ ਕੀ ਕੀਤਾ?
ਜੀ। ਜੀ।
ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਜਿਹੜਾ 15 ਸਾਲ ਰਿਹਾ ਮੋਦੀ ਦੇ ਨਾਲ ਇਹਨਾਂ ਨੇ ਮਿਲ ਕੇ ਜਿੰਨੀਆਂ ਵੀ ਫੈਕਟਰੀਆਂ, ਉਹਨਾਂ ਦੇ ਵਿੱਚੋਂ ਜਿੰਨੇ ਵੀ ਪੰਜਾਬ ਦੇ ਮਜ਼ਦੂਰ ਕੱਢ ਕੇ parvasi mazdur ਲਿਆਂਦੇ।
ਜੀ।
ਪ੍ਰਵਾਸੀ ਮਜ਼ਦੂਰਾਂ ਦੇ ਤੁਸੀਂ ਜਿਹੜੇ ਵੇਖੋਗੇ, ਕਾਰਡ ਵੇਖੋਗੇ ਜਾਂ ਉਹਨਾਂ ਦੇ ਸਰਟੀਫਿਕੇਟ ਵੇਖੋਗੇ ਜਾਂ ਸਕੂਲਾਂ ਦੇ ਵਿੱਚ ਦਾਖਲਾ ਜਦੋਂ ਲੈਂਦੇ ਉਦੋਂ ਦੇਖੋਗੇ, ਉਹਨਾਂ ਦੇ ਸਰਟੀਫਿਕੇਟਾਂ 'ਤੇ SC ਲਿਖਿਆ ਹੋਇਆ। ਐਡਾ ਵੱਡਾ ਯਾਨੀ ਕਿ ਇਹ ਸਮਾਜ ਆ ਜਿਹੜਾ ਧੋਖਾ ਕਰ ਰਿਹਾ, ਜਿਹੜਾ ਓਰੀਜਨਲ ਅਸਲੀ ਪੰਜਾਬ ਦਾ ਵਾਸੀ ਆ, SC ਭਾਈਚਾਰਾ ਉਹ ਜਿਹੜਾ ਬੰਦਾ ਹੁਣ ਤੂੰ ਆਪਣੇ ਘਰੇ parvasi mazdur ਲੈ ਕੇ ਆਇਆ ਤੇ ਉਹਦੀ ਜਿਹੜੀ ਰੂਪਰੇਖਾ, ਜੋ ਵੀ ਕਾਨੂੰਨੀ ਅਥਾਰਟੀ ਹੈ, ਉਹਦੇ ਪ੍ਰਤੀ ਜਿਹੜਾ ਤੁਹਾਡੇ ਲੱਗਦਾ ਥਾਣਾ ਹੈ, ਕੋਈ ਵੀ ਜੋ ਵੀ ਰੂਲ ਮੰਨ ਤੋਂ ਆਦੇਸ਼ ਤੇ ਕਾਨੂੰਨ ਹੈ, ਉਹਦੇ ਪ੍ਰਤੀ ਕਾਗਜ਼ੀ ਕਾਰਵਾਈ, ਉਹ ਜ਼ਿੰਮੇਵਾਰੀ ਲਵੇ ਵੀ ਆਹ ਮੈਂ parvasi mazdur ਰੱਖਿਆ, ਇਹਦਾ ਜ਼ਿੰਮੇਵਾਰ ਮੈਂ ਹਾਂ।
ਜੀ।
ਜਿਹੜੇ ਫਿਰ ਇਹ ਕਾਰਨ ਗੱਲ ਤਾਂ ਇਹ ਹੈ ਨਾ।
ਇਹ ਜੀ ਮੈਂ ਜੀ ਤੁਹਾਡੀ ਗੱਲ ਕੱਟਣ ਜਾ ਰਿਹਾ ਜੀ। ਇਹ ਜੀ ਜੋ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਬਣੀਆਂ ਜੀ, ਆਧਾਰ ਕਾਰਡ ਇੱਧਰਲੇ ਬਣੇ ਆ ਜੀ, ਇਹ ਜੀ ਉਦੋਂ ਬਣਦੇ ਆ ਜਦੋਂ ਉਹ ਉੱਥੇ ਦੇ ਪੱਕੇ ਵਸਨੀਕ ਬਣ ਜਾਂਦੇ ਆ ਜੀ, ਪਹਿਲਾਂ ਨਹੀਂ ਬਣਦੇ ਜੀ। ਕਿ ਇਹ ਬਣਾਉਣ ਦੇ ਵਿੱਚ ਕੌਣ ਸਹਾਇਤਾ ਕਰ ਰਿਹਾ ਜੀ?
ਉਹੀ ਲੋਕ ਹੈ ਜਿਹੜੇ ਵਿਰੋਧ ਕਰ ਰਹੇ ਆ। ਹਰ ਚੀਜ਼ ਦੇ ਦੋ ਪਹਿਲੂ ਹੁੰਦੇ, ਮੈਂ ਤੁਹਾਨੂੰ ਪਹਿਲੇ ਕਹਿ ਕੇ ਹਟਿਆ। ਇੱਕ ਪਾਸੇ ਵਿਰੋਧ ਕਰੀ ਜਾਂਦੇ ਆ, ਦੂਜੇ ਪਾਸੇ ਇਹਨਾਂ ਸਹੂਲਤਾਂ ਦੇਈ ਜਾਂਦੇ ਆ। ਹੁਣ ਕਾਰਨ ਇਹ ਹੈ ਨਾ, ਇਹ ਗੱਲਾਂ ਬਾਤਾਂ ਤਾਂ ਇਹ ਵੀ ਸਾਹਮਣੇ ਆਈਆਂ। ਉਹ ਹੁਣ ਸਵਾਲ ਜਵਾਬ ਲੋਕ ਦੂਸਰੇ ਕਰ ਰਹੇ ਆ, ਜ਼ਿਮੀਂਦਾਰ ਭਾਈਚਾਰਾ, ਉਹ ਕਹਿੰਦੇ ਵੀ ਆਪਾਂ ਇਹਨਾਂ ਨੂੰ ਭੇਜ ਦਿੰਦੇ ਆ, ਤੁਹਾਡੇ ਚੋਂ ਜਿੰਨੇ ਵੀ ਹੁਣ ਇਹ ਕਹਿ ਰਹੇ ਆ ਵੀ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਸੀਂ ਆਪਦਾ ਝੋਨਾ ਆਪ ਲਾ ਲਓਗੇ, ਫਿਰ ਤੁਸੀਂ ਆਪਦੀ ਕਣਕ ਆਪ ਬੀਜ ਲਓਗੇ, ਆਪ ਵੱਢੋਗੇ, ਆਪ ਕੱਢੋਗੇ, ਤੇ ਫਿਰ ਜਿਹੜੇ ਮੰਡੀਆਂ ਦੇ ਵਿੱਚ ਇੰਨੇ ਮਜ਼ਦੂਰ ਭਾਈਚਾਰਾ ਲੱਗਿਆ, parvasi mazdur, ਉੱਥੇ ਗੱਟੇ ਚੱਕੋਗੇ? ਕੌਣ ਚੱਕੂਗਾ ਗੱਟੇ? ਕਿਉਂਕਿ ਤੁਸੀਂ ਪੰਜਾਬ ਦਾ ਮਜ਼ਦੂਰ ਜਿਹੜਾ ਕੰਮ ਕਰਨ ਵਾਲਾ ਸੀ, ਉਹਦਾ ਪਹਿਲਾਂ ਹੀ ਨਕਾਰਾ ਕਰਤਾ।
ਉਹਦਾ ਤੁਸੀਂ ਨਕਾਰਾ ਕਰਤਾ। ਪਹਿਲਾਂ ਹੀ ਪੰਜਾਬ ਦਾ ਮਜ਼ਦੂਰ ਵੀ ਕੰਮ ਕਰਕੇ ਰਾਜੀ ਨਹੀਂ, ਕਿਉਂਕਿ ਉਹਨੂੰ ਤੁਸੀਂ ਮਿਹਨਤ ਨਹੀਂ ਪੂਰੀ ਦੇ ਰਹੇ ਤੇ ਘੱਟ ਮਜ਼ਦੂਰੀ ਤੋਂ ਉਹਨੇ ਕੰਮ ਨਹੀਂ ਕਰਨਾ। ਜਾਂ ਫਿਰ ਤੁਹਾਨੂੰ ਇਹ ਹੋਊਗਾ ਜਿਹੜਾ ਪੰਜਾਬ ਦਾ ਮਜ਼ਦੂਰ ਆ ਉਹਨਾਂ ਨੂੰ 1000 ਰੁਪਈਆ ਦਿਹਾੜੀ ਦੇਣੀ ਪਊ, ਦੇਣਗੇ 1000 ਰੁਪਈਆ ਦਿਹਾੜੀ? ਕਦੇ ਨਹੀਂ ਦਿੰਦੇ। ਮੈਂ ਤਾਂ ਮੰਨਦਾ ਨਹੀਂ, ਨਾ ਇਹ ਮੰਡੀਆਂ 'ਚ ਬੋਰੀਆਂ ਚੱਕਣ, ਨਾ ਇਹ ਝੋਨਾ ਲਾਉਣ, ਨਾ ਇਹ ਕਣਕ ਵੱਢਣ। ਕਾਰਾਂ 'ਤੇ ਤਾਂ ਮੇਰੇ ਹਿਸਾਬ ਦੇ ਨਾਲ ਖੇਤ ਗੇੜਾ ਮਾਰਨ ਜਾਂਦੇ ਆ। ਮੋਟਰ ਦਾ ਬਟਨ ਵੀ ਮਜ਼ਦੂਰ, parvasi mazdur ਛੱਡਦੇ ਆ। ਮੈਂ ਤਾਂ ਕਦੇ ਮੋਟਰ ਦਾ ਬਟਨ ਛੱਡਦੇ ਨਹੀਂ ਵੇਖੇ ਵੀ ਇਹ ਛੱਡੀ ਜਾਂਦੇ। ਤੁਸੀਂ ਮੈਨੂੰ ਐਂ ਦੱਸੋ ਵੀ ਵਿਰੋਧ ਹੋ ਕਾਹਦਾ ਰਿਹਾ, ਕਰ ਕਾਹਦੇ ਰਹੇ ਆ?
ਦੇਖੋ ਜੀ, ਜਿਵੇਂ ਕਿ ਜੀ ਹੁਣ ਤੁਸੀਂ ਪਹਿਲੀ ਇੱਕ ਉਹ ਗੱਲ ਕਹੀ ਆ ਕਿ ਜੋ ਦੋਸ਼ੀ ਆ ਜੀ ਉਹਨੂੰ ਹੀ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਹਾਂ।
ਤੇ ਦੂਜੇ ਪਾਸੇ ਆਪਾਂ ਜੀ ਇੱਕ ਹੋਰ ਵੀ ਗੱਲ ਕਰਦੇ ਹਾਂ ਜੀ, ਜੇ parvasi mazdur ਆ ਜੀ ਤਾਂ ਵੇਖਿਆ ਜਾਵੇ ਕਿ ਸਾਡੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ, ਉਹਨਾਂ ਦਾ ਜਨਮ ਬਿਹਾਰ ਦੀ ਧਰਤੀ ਪਟਨਾ ਸਾਹਿਬ ਵਿਖੇ ਹੋਇਆ ਜੀ। ਤੇ ਉਹਨਾਂ ਦੀ ਜੋ ਜੋਤੀ ਜੋਤ ਸਮਾਈ, ਉਹਨਾਂ ਨੇ ਅੰਤਿਮ ਸਾਹ ਲਿਆ, ਉਹ ਜੀ ਨਾਂਦੇੜ ਮਹਾਰਾਸ਼ਟਰ ਵਿਖੇ ਲਿਆ ਜੀ। ਜਿਹੜੇ ਪੰਜ ਪਿਆਰੇ ਹੋਏ ਆ ਜੀ, ਕੋਈ ਸਹਾਰਨਪੁਰ ਦਾ ਜੀ, ਕੋਈ ਜੀ ਬਿਦਰ ਕਰਨਾਟਕ ਦਾ ਜੀ, ਤੇ ਮੇਰੇ ਖਿਆਲ 'ਚ ਕੋਈ ਪਿਆਰਾ ਪੰਜਾਬ ਦਾ ਕੋਈ ਪੰਜ ਪਿਆਰਾ ਵੀ ਹੈ ਨਹੀਂ ਗਾ ਜੀ। ਕਿ ਜੀ ਇਸ ਤਰ੍ਹਾਂ ਜੀ ਇੱਕ ਪੰਜਾਬ ਨੂੰ ਇੱਕ ਸੁੰਗੜੀ ਹੋਈ ਸਟੇਜ ਬਣਾ ਦੇਣਾ, ਇੱਕ ਸੁੰਗੜੀ ਹੋਈ ਸਟੇਟ ਬਣਾ ਦੇਣਾ, ਕੀ ਇਹ ਸਹੀ ਹੈ ਜਾਂ ਗਲਤ ਹੈ ਜੀ?
ਦੇਖੋ ਜੀ, ਮੈਂ ਸ਼ੁਰੂ ਹੀ ਇੱਥੋਂ ਕਰੀ ਸੀ ਗੱਲ। ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਰਿਸ਼ੀਆਂ, ਮੁਨੀਆਂ, ਪੀਰਾਂ, ਪੈਗੰਬਰਾਂ, ਸੂਰਬੀਰ ਯੋਧਿਆਂ, ਸ਼ਹੀਦਾਂ ਤੇ ਅਵਤਾਰਾਂ ਦੀ ਧਰਤੀ। ਜਿਹੜੀ ਤੁਸੀਂ ਗੱਲ ਕਹੀ ਹੈ, ਮੈਂ ਸ਼ੁਰੂ ਹੀ ਇੱਥੋਂ ਕੀਤੀ ਸੀ, ਪੰਜਾਬ ਗੁਰੂਆਂ ਦੀ ਧਰਤੀ ਹੈ ਸਾਡੇ, ਠੀਕ ਹੈ। ਤੇ ਜਿਵੇਂ ਮਰਜ਼ੀ ਹੋਵੇ ਵੀ ਇਹ ਜਿਹੜਾ ਫੈਸਲਾ ਆਪਾਂ ਤਾਂ ਕਹਿੰਦੇ ਹਾਂ ਚਲੋ ਕੋਈ ਗੱਲ ਨਹੀਂ, ਜੇ ਕੋਈ ਇਹਨਾਂ ਦਾ ਗਠਨ ਹੁੰਦਾ ਜਾਂ ਸਮਰਥਨ ਮਿਲਦਾ, ਸਾਉਣ ਹਰੇ ਹਾੜ੍ਹ ਨਾ ਸੁੱਕੇ, ਅੱਧੇ ਪੰਜਾਬ ਨੂੰ ਮੇਰੇ ਹਿਸਾਬ ਦੇ ਨਾਲ ਤਾਂ ਕੋਈ ਫਰਕ ਪੈਣਾ ਨਹੀਂ ਜੇ parvasi ਉੱਠ ਵੀ ਜਾਣਗੇ। ਤੇ ਜਿਨ੍ਹਾਂ ਦੇ ਕੰਮਕਾਰ ਕਰਦੇ ਆ ਉਹਨਾਂ ਨੂੰ ਫਰਕ ਪਊ, ਜਿਨ੍ਹਾਂ ਦਾ ਕੰਮਕਾਰ ਕਰਦੇ ਉਹਦੇ ਉਹੀ ਲੋਕ ਵਿਰੋਧ ਕਰੀ ਜਾਂਦੇ ਆ।
ਧੰਨਵਾਦ ਜੀ, ਧੰਨਵਾਦ ਜੀ। ਇਹ ਸੀ ਸਹੀ ਆਪਣੇ ਬਾਈ ਗੁਰਚਰਨ ਸਿੰਘ ਜੀ ਰਾਜੂ ਪੱਤੋ। ਅਤੇ ਜੀ ਸਾਡੇ ਵਿਚਾਰਾਂ ਦੇ ਨਾਲ ਜੀ ਕੁਝ ਲੋਕ ਸਹਿਮਤ ਹੋਣਗੇ ਜੀ, ਕੁਝ ਅਸਹਿਮਤ ਹੋਣਗੇ ਜੀ। ਅਤੇ ਅਸੀਂ ਇਹੀ ਕਹਿਣਾ ਚਾਹਾਂਗੇ ਜੀ ਕਿ ਜਿੰਨਾ ਵੀ ਲੋਕਾਂ ਕੋਲੇ parvasi mazdur ਰੱਖੇ ਆ ਜੀ, ਉਹ ਆਪਣੀ ਜ਼ਿੰਮੇਵਾਰੀ ਤੇ ਪੂਰੀ ਕਾਗਜ਼ੀ ਕਾਰਵਾਈ ਕਰਕੇ ਰੱਖਣ, ਅਤੇ ਜੇ ਕੋਈ ਵੀ ਇਹੋ ਜਿਹੀ ਕਾਰਵਾਈ ਹੁੰਦੀ ਹੈ ਤਾਂ ਜ਼ਿੰਮੇਵਾਰ ਉਹ ਵੀ ਪੰਜਾਬੀ ਵੀ ਨਾਲ ਹੋਣਗੇ ਜਿਨ੍ਹਾਂ ਦੇ ਉਹ ਲਿਆਂਦੇ ਹੋਏ ਆ ਜੀ।
ਹਾਂਜੀ, ਮੈਂ ਤੁਹਾਡਾ ਓਕੇ ਨਿਊਜ਼ ਦਾ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਆਪਣੇ ਨਿਊਜ਼ ਚੈਨਲ 'ਤੇ ਬੋਲਣ ਲਈ ਕਾਬਲ ਸਮਝਿਆ। ਸੋ ਇੰਨੀਆਂ ਸਭ ਤੋਂ ਪਹਿਲਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।